ਪਿੰਡ ਨੁਕੇਰੀਆਂ ਦੇ ਖੇਤਾਂ ਵਿੱਚ ਅਚਾਨਕ ਅੱਗ ਲੱਗਣ ਕਰਕੇ ਸੈਂਕੜੇ ਟਰਾਲੀਆਂ ਤੂੜੀ ਦੀਆਂ ਸੜ ਕੇ ਸੁਆਹ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਸੁਲੱਖਣ ਸਿੰਘ ਵਾਸੀ ਨਕੇਰੀਆਂ ਨੇ ਦੱਸਿਆ ਕਿ ਉਸ ਦੇ ਵੱਲੋਂ ਕਿਸਾਨਾਂ ਤੋਂ ਨਾੜ ਮੁੱਲ ਲੈ ਕੇ ਕਰੀਬ 300 ਟਰਾਲੀਆਂ ਤੂੜੀ ਦੀਆਂ ਬਣਾਈਆਂ ਗਈਆਂ ਸਨ, ਜਿਸ ਨੂੰ ਉਸ ਦੇ ਵੱਲੋਂ ਖੇਤਾਂ ਵਿੱਚ ਰੱਖਿਆ ਗਿਆ ਸੀ ਅਤੇ ਅਚਾਨਕ ਅੱਜ ਅੱਗ ਲੱਗ ਗਈ, ਜਿਸ ਕਰਕੇ ਉਸ ਦੀ ਸਾਰੀ ਤੂੜੀ ਸੜ ਕੇ ਸੁਆਹ ਹੋ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਦੇ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਇੱਕ ਗਰੀਬ ਕਿਸਾਨ ਦੇ ਵੱਲੋਂ ਜ਼ਿਮੀਂਦਾਰਾਂ ਤੋਂ ਨਾੜ ਮੁੱਲ ਲੈ ਕੇ ਤੂੜੀ ਬਣਾਈ ਜਾ ਰਹੀ ਸੀ, ਜਿਸ ਦੌਰਾਨ ਅਚਾਨਕ ਅੱਜ ਅੱਗ ਲੱਗ ਗਈ ਤੇ ਅੱਗ ਲੱਗਣ ਕਰਕੇ ਸਾਰੀ ਜਿਹੜੀ ਤੂੜੀ ਹੈ ਉਹ ਸੜ ਕੇ ਸੁਆਹ ਹੋ ਗਈ ਹੈ। ਉਧਰ ਵਾਪਰੀ ਘਟਨਾ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ ਗਈ, ਜਿਸ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਉਧਰ ਪੀੜਤ ਕਿਸਾਨ ਨੇ ਸਰਕਾਰ ਪਾਸੋਂ ਤੁਰੰਤ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ, ਇਹ ਜੋ ਤੂੜੀ ਨੂੰ ਅੱਗ ਲੱਗੀ, ਕਿਹੜੇ ਕਾਰਨ ਕਰਕੇ ਲੱਗੀ ਹੈ?
ਇਹਦਾ ਕੁਝ ਪਤਾ ਨਹੀਂ ਚੱਲ ਰਿਹਾ ਕੀ ਹੋ ਰਿਹਾ ਜੀ।
ਇਹ ਕਿੰਨੀ ਟਰਾਲੀ ਸੀਗੀ?
300 ਟਰਾਲੀ।
ਇਹ ਸਾਰੀ ਆਪਦੀ ਸੀ ਕਿ?
ਨਹੀਂ, ਮੁੱਲ ਲੈ ਕੇ ਬਣਾਈ ਸੀ।
ਮੁੱਲ ਲੈ ਕੇ ਬਣਾਈ ਸੀਗੀ? ਮੁੱਲ ਲੈ ਕੇ ਬਣਾਇਆ।
ਮੁੱਲ ਲਿਆ ਜੀ ਅਸੀਂ ਤਾਂ।
ਹਾਂਜੀ।
300, 350 ਟਰਾਲੀ ਏ ਤੇ ਅਸੀਂ ਤੇ ਇਹਨਾਂ ਜ਼ਿਮੀਂਦਾਰਾਂ ਕੋਲ ਲੈ ਕੇ ਤੇ ਮੁੱਲ ਲੈ ਕੇ ਬਣਾਈ ਏ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ ਹੁਣ ਸਰਕਾਰ ਨੂੰ ਤੁਸੀਂ?
ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਜੀ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਜੀ, ਗਰੀਬ ਬੰਦੇ ਆ, ਦਿਹਾੜੀ ਦਾ।
ਹਾਂਜੀ, ਕੀ ਕਹਿਣਾ ਚਾਹੋਗੇ, ਤੂੜੀ ਨੂੰ ਜੋ ਅੱਗ ਲੱਗੀ ਆ?
ਬਹੁਤ ਮਾੜਾ ਹੋਇਆ ਜੀ। ਇਸ ਬੰਦੇ ਨੇ, ਗਰੀਬ ਬੰਦਾ ਹੈ, ਇਸ ਬੰਦੇ ਨੇ 100, 150 ਕਿੱਲਾ ਨਾੜ ਸਾਡੇ ਤੋਂ ਹੀ ਮੁੱਲ ਲੈ ਕੇ ਤੂੜੀ ਬਣਾਈ ਏ ਤੇ ਬਹੁਤ ਮਾੜੀ ਘਟਨਾ ਹੋਈ ਹੈ। ਗਰੀਬ ਬੰਦਾ, ਇਹਦੇ ਪੱਲੇ ਕੁਛ ਨਹੀਂ ਹੈਗਾ ਹੁਣ। ਤੇ ਇਹਨੂੰ ਮੰਗ ਤੇ ਇਹੀ ਹੈ ਵੀ ਇਹਨੂੰ ਵੱਧ ਤੋਂ ਵੱਧ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤੇ ਬੰਦਾ ਬਹੁਤ ਟੈਨਸ਼ਨ ਲੈ ਕੇ ਤੇ ਕੋਈ ਹੋਰ ਵੀ ਕਾਰਨ ਕਰ ਸਕਦਾ।
ਕਿੰਨੇ ਰੁਪਏ ਦੀ ਟਰਾਲੀ ਸੀਗੀ ਇਹ ਜੋ ਬਣਵਾਈ ਤੁਸੀਂ, ਇੱਕ ਟਰਾਲੀ ਦਾ?
1000 ਰੁਪਏ ਟਰਾਲੀ।
1000 ਰੁਪਏ ਟਰਾਲੀ ਆ। ਹਾਂਜੀ।
ਮੁੱਲ ਜਿਹੜੀ ਵੇਚਣੀ ਉਹ ਦੱਸਣਾ ਸੀ।
ਇਹ ਸਾਡੇ ਕੋਲ ਜੀ ਇਹਨਾਂ ਨੇ ਨਾੜ ਲਿਆ ਸੀ, ਮੁੱਲ ਲਿਆ ਹੈ।
ਨਹੀਂ, 1000 ਰੁਪਏ ਦੋਵੇਂ ਤੇ ਅਸੀਂ ਲਈ ਹੈ, ਸਾਨੂੰ
20 ਕਿੱਲੇ ਮੇਰੇ ਕੋਲ ਲਿਆ ਹੈ ਤੇ 20 ਕਿੱਲੇ ਮੇਰਾ ਛੋਟਾ ਭਰਾ ਹੈ।
ਅੱਛਾ ਜੀ।
ਤੇ 10 ਕਿੱਲੇ ਮੇਰਾ ਤਾਏ ਦਾ ਮੁੰਡਾ ਪ੍ਰਗਟ ਸਿੰਘ ਹੈ।
ਅੱਛਾ ਜੀ।
ਉਹਦੇ ਕੋਲ ਨਾੜ ਲਿਆ ਹੈ। ਤੇ ਬਾਕੀ ਸੁਖਚੈਨ ਸਿੰਘ ਹੋਰ ਆਂਢ ਗੁਆਂਢ 100, 150 ਕਿੱਲਾ ਇਹਨੇ ਗਰੀਬ ਬੰਦੇ ਨੇ ਵੀ ਆਪਦੇ ਲਾਲਚ ਵਾਸਤੇ ਵੀ ਤੂੜੀ ਆ ਨਾੜ ਤੂੜੀ ਬਣਾਈ ਹੈ।
ਹੁਣ ਕੀ ਕਹਿਣਾ ਚਾਹੋਗੇ
ਮੁੱਲ ਤੇ ਹੀ ਬਣਾਈ ਇਹਨੇ ਵੀ ਜਿਹੜੀ ਮਸ਼ੀਨਾਂ ਤੋਂ।
ਮਸ਼ੀਨ ਵੀ ਕਿਰਾਏ ਤੇ, ਟਰੈਕਟਰ ਵੀ ਕਿਰਾਏ
ਕਿਰਾਏ ਤੇ ਵੀ, ਕਿਰਾਏ ਤੇ ਸਾਰਾ ਕੁਝ ਇਹਨੇ ਆਪਦੇ ਜੀ। ਤੇ ਗਰੀਬ ਬੰਦੇ ਨੂੰ ਜਿੰਨਾ ਵੀ ਹੁੰਦਾ ਸਰਕਾਰ ਵੀ ਮਦਦ ਕਰੇ ਤੇ ਫਾਇਦਾ ਹੀ ਹੈ।